ਅਸੀਂ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਹੋਇਆ ਹੈ, ਜੇਕਰ ਉਹੀ ਲੋਕ ਡੈਮੋਕ੍ਰੇਸੀ ਦਾ ਕੱਢਣਗੇ ਜਲੂਸ ਤਾਂ ਫਿਰ ਗੱਲ ਕਿੱਧਰ ਨੂੰ ਜਾਂਦੀ ਹੈਗੀ ਹੈ?
ਸਾਡੇ ਦੇਸ਼ ਦੇ ਹਾਲਾਤ ਤਾਂ ਪਹਿਲਾਂ ਵੀ ਕੋਈ ਬਹੁਤੇ ਚੰਗੇ ਨਹੀਂ ਸੀਗੇ, ਲੇਕਿਨ Punjab ਆਊਟਸਟੈਂਡ ਕਰਦਾ ਸੀ, ਨੰਬਰ 1 ਸਟੇਟ ਸੀ।
Punjab ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹੈਗੀਆਂ ਨੇ, ਉੱਥੇ ਲੋਕ ਮਹਿਫੂਜ਼ ਨਹੀਂ ਨੇ।
Punjab ਦੇ ਵਿੱਚ ਲੀਡਰ ਕਹਿੰਦੇ ਸੀ ਅਸੀਂ ਮਾਈਗ੍ਰੇਸ਼ਨ ਨੂੰ ਰਿਵਰਸ ਕਰਾਂਗੇ, ਰੋਕਾਂਗੇ, ਉਹ ਸਗੋਂ ਮਾਈਗ੍ਰੇਸ਼ਨ ਹੋਰ ਤੇਜ਼ ਹੋ ਗਈ। ਚਲੋ ਮਗਰਲੀਆਂ ਸਰਕਾਰਾਂ ਬਹੁਤ ਮਾੜੀਆਂ ਸੀ, ਆਪਾਂ ਮੰਨ ਕੇ ਚੱਲੀਏ ਕਿ ਅਕਾਲੀ ਦਲ ਔਰ ਕਾਂਗਰਸ ਨੇ ਘਾਣ ਕੀਤਾ। ਫੋਟੋਆਂ ਟੰਗੀਆਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਜੀ ਪਿੱਛੇ ਦਫ਼ਤਰਾਂ 'ਚ, ਜਿਨ੍ਹਾਂ ਨੇ ਸੰਵਿਧਾਨ ਬਣਾਇਆ ਤੇ ਸੰਵਿਧਾਨ ਨੂੰ ਰੋਜ਼ ਛਿੱਕੇ ਤੇ ਟੰਗਦੇ ਨੇ। NSA ਲਾਈ ਸਾਡੇ ਸਿੱਖ ਨੌਜਵਾਨਾਂ ਨੂੰ ਡਿਬਰੂਗੜ੍ਹ 3 ਸਾਲਾਂ ਤੋਂ ਰੱਖਿਆ, ਉਹਦਾ ਇਨਸਾਫ ਮੰਗਦੇ ਨੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ PRIME PUNJAB TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। ਵਿਦੇਸ਼ ਗਿਆ ਨੌਜਵਾਨ Punjab ਭਾਰਤ ਪਰਤਣਾ ਚਾਹੁੰਦਾ ਹੈ, ਪਰ ਕੀ Punjab ਦੇ ਵਿੱਚ, ਭਾਰਤ ਦੇ ਵਿੱਚ ਸਥਿਤੀਆਂ ਅਨੁਕੂਲ ਨੇ, ਉੱਥੇ ਉਹ ਮਹਿਫੂਜ਼ ਹੈ? ਬਹੁਤ ਵੱਡੇ ਸਵਾਲ ਹੈਗੇ ਨੇ ਔਰ ਨਾਲ ਦੀ ਨਾਲ ਸਵਾਲ ਹੈਗੇ ਨੇ ਸਾਡੀ ਡੈਮੋਕ੍ਰੇਸੀ ਦੇ, ਕਿਉਂਕਿ ਅਸੀਂ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਹੋਇਆ ਹੈ, ਜੇਕਰ ਉਹੀ ਲੋਕ ਡੈਮੋਕ੍ਰੇਸੀ ਦਾ ਕੱਢਣਗੇ ਜਲੂਸ ਤਾਂ ਫਿਰ ਗੱਲ ਕਿੱਧਰ ਨੂੰ ਜਾਂਦੀ ਹੈਗੀ ਹੈ? ਜਿਹੜੇ ਲੋਕਾਂ ਨੂੰ ਜਿਤਾ ਕੇ ਭੇਜਿਆ ਉਹ ਤਾਂ ਬੈਠੇ ਹੋਏ ਨੇ ਘਰਾਂ ਦੇ ਵਿੱਚ ਔਰ ਸਰਕਾਰ ਨੇ ਇੰਚਾਰਜ ਲਗਾ ਕੇ ਉਦਘਾਟਨ ਕਰਵਾ ਰਹੀ ਹੈ ਵੱਡੇ ਪੱਧਰ ਤੇ। ਇਹਦੇ ਬਾਬਤ ਗੱਲਬਾਤ ਕਰਾਂਗੇ ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਮੇਰੇ ਨਾਲ ਮੌਜੂਦ ਰਹਿਣਗੇ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੀ, ਕਾਂਗਰਸ ਦੇ ਸੀਨੀਅਰ ਲੀਡਰ ਨੇ ਔਰ ਲਗਾਤਾਰ ਸਰਕਾਰ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲੈਂਦੇ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸਰ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਸ਼ੁਕਰੀਆ ਜੀ, thank you.
Khaira ਸਾਹਿਬ, ਵਿਦੇਸ਼ ਕੋਈ ਸਮਾਂ ਸੀਗਾ ਨੌਜਵਾਨ ਪੈਰ ਪੱਟਦਾ ਸੀਗਾ, ਕਮਾਈ ਕਰਦਾ ਸੀਗਾ, ਫਿਰ ਉਸ ਤੋਂ ਬਾਅਦ ਆਪਣੇ Punjab ਭਾਰਤ ਪਰਤ ਜਾਂਦਾ ਸੀਗਾ। ਅੱਜ ਸਥਿਤੀਆਂ ਬਿਲਕੁਲ ਉਲਟ ਹੋ ਗਈਆਂ, ਲੋਕ ਆਉਂਦੇ ਨੇ ਔਰ ਇੱਥੇ ਹੀ ਵਸ ਜਾਂਦੇ ਨੇ, ਕਿਉਂਕਿ Punjab ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹੈਗੀਆਂ ਨੇ, ਉੱਥੇ ਲੋਕ ਮਹਿਫੂਜ਼ ਨਹੀਂ ਨੇ। ਤੇ ਤੁਹਾਡੀਆਂ ਜ਼ਿੰਮੇਵਾਰੀਆਂ ਸੀਗੀਆਂ ਲੀਡਰਾਂ ਦੀਆਂ, ਫਿਰ ਕਿਸ ਨਿਗਾਹ ਨਾਲ ਦੇਖੀਏ ਅਸੀਂ ਇਹਨਾਂ ਨੂੰ?
ਅਮਨ, ਮੈਂ ਕਾਫੀ ਹੱਦ ਤੱਕ ਤੁਹਾਡੇ ਨਾਲ ਸਹਿਮਤ ਹਾਂ ਕਿ ਬੜੀ ਦੁਖਦਾਈ ਜਿਹੀ ਸਿਚੁਏਸ਼ਨ ਹੈ ਕਿ Punjab ਵਰਗੀ ਗੌਰਵਮਈ ਸਟੇਟ, ਚਲੋ ਸਾਡੇ ਦੇਸ਼ ਦੇ ਹਾਲਾਤ ਤਾਂ ਪਹਿਲਾਂ ਵੀ ਕੋਈ ਬਹੁਤੇ ਚੰਗੇ ਨਹੀਂ ਸੀਗੇ, ਲੇਕਿਨ Punjab ਆਊਟਸਟੈਂਡ ਕਰਦਾ ਸੀ, ਨੰਬਰ 1 ਸਟੇਟ ਸੀ ਹਰ ਗੱਲ 'ਚ, ਐਜੂਕੇਸ਼ਨ, ਹੈਲਥ ਕੇਅਰ ਦੇ ਵਿੱਚ, ਲਾਅ ਐਂਡ ਆਰਡਰ ਦੇ ਵਿੱਚ। ਲੇਕਿਨ ਬਦਕਿਸਮਤੀ ਨਾਲ ਪਿਛਲੇ ਕੁਝ ਸਮੇਂ ਤੋਂ ਹੌਲੀ ਹੌਲੀ ਗ੍ਰਾਫ ਡਿੱਗਣ ਲੱਗ ਗਿਆ ਔਰ ਉਹਦਾ ਹਸ਼ਰ ਇਹ ਹੋਇਆ ਕਿ ਜਿਹੜੇ ਸਾਡੇ Punjab ਦੇ ਉਹ ਲੋਕੀ ਮਾਈਗ੍ਰੇਟ ਕਰਕੇ ਵਰਲਡ 'ਚ ਗਏ ਸੀ, ਜਦੋਂ ਉਹਨਾਂ ਦੇ ਬੱਚੇ ਨਾ Punjab ਨੂੰ ਸੋਸ਼ਲ ਮੀਡੀਆ ਤੇ ਦੇਖਦੇ ਨੇ, ਉਹ ਹਤਾਸ਼ ਹੁੰਦੇ ਨੇ, ਮਾਯੂਸ ਹੁੰਦੇ ਨੇ ਔਰ ਉਹ ਡਰ ਜਾਂਦੇ ਨੇ, ਕਿਉਂਕਿ ਪਿੱਛੇ I will not first initially I would say ਕਿ ਇਸ ਗਿਰਾਵਟ ਵਿੱਚ ਸਿਸਟਮ ਇਨਵੋਲਵਡ ਹੈ।
ਜੀ।
ਸਿਸਟਮ ਮੀਨਸ ਕਿ ਸਾਰੀਆਂ ਸਰਕਾਰਾਂ ਨੂੰ ਆਪਾਂ ਇਨਕਲੂਡ ਕਰਦੇ ਨੇ ਥੋੜੇ ਸਮੇਂ ਵਾਸਤੇ, ਕਿ ਜਦੋਂ ਕੋਈ ਕੁੱਟਮਾਰ ਹੁੰਦੀ ਆ, ਕਿਸੇ NRI ਦੀ ਜ਼ਮੀਨ ਦੇ ਉੱਤੇ ਕਬਜ਼ਾ ਹੁੰਦਾ, ਕਿਸੇ ਦੀ ਕੋਠੀ ਤੇ ਕਬਜ਼ਾ ਹੁੰਦਾ, ਜਾਂ ਕੋਈ ਇਸ ਤਰ੍ਹਾਂ ਦੀ ਪੁਲਿਸ ਅਟਰੋਸਿਟੀ ਹੁੰਦੀ ਹੈ ਤੇ ਉਹਦਾ ਇਫੈਕਟ ਵਰਲਡ ਵਾਈਡ ਪੈਂਦਾ। ਖਾਸ ਤੌਰ ਤੇ ਜਿਹੜੀ ਅਗਲੀ ਜਨਰੇਸ਼ਨ ਹੈ, ਜਦੋਂ ਬੱਚੇ ਸੋਸ਼ਲ ਮੀਡੀਆ ਤੇ ਦੇਖਦੇ ਨੇ, ਉਹ ਫਿਰ ਆਪਣੇ ਪੇਰੈਂਟਸ ਨੂੰ ਕਹਿੰਦੇ ਨੇ ਕਿ ਅਸੀਂ Punjab 'ਚ ਇੰਟਰਸਟਿਡ ਨਹੀਂ, ਤੁਸੀਂ ਜੋ ਤੁਹਾਡਾ ਉੱਥੇ ਹੈਗੇ ਸਾਧਨ Punjab ਦੇ, ਤੁਸੀਂ ਉਹਨੂੰ ਵੇਚ ਵੱਟ ਕੇ ਸਾਨੂੰ ਪੈਸਾ ਇੱਥੇ ਦਿਓ, ਅਸੀਂ ਕੈਪੀਟਲ ਇਨਵੈਸਟਮੈਂਟ ਕੈਨੇਡਾ ਜਾਂ ਨਾਰਥ ਅਮਰੀਕਾ ਜਾਂ ਯੂਰਪ 'ਚ ਕਰਾਂਗੇ। ਔਰ ਇਹ ਟ੍ਰੈਂਡ ਇਹਦਾ Punjab ਨੂੰ ਬਹੁਤ ਵੱਡਾ ਨੁਕਸਾਨ ਹੋਇਆ ਆਰਥਿਕ ਤੌਰ ਤੇ। ਪਹਿਲਾਂ ਇਹ ਸਮਝੋ, ਮੈਂ ਤੁਹਾਨੂੰ ਦੋ ਉਦਾਹਰਨ ਦਿੰਦਾ।
ਜੀ।
ਅੱਜ ਤੋਂ 20-25 ਸਾਲ ਪਹਿਲਾਂ ਸਾਡੇ ਦੁਆਬੇ ਵਿੱਚ ਆਮ ਐਗਰੀਕਲਚਰ ਲੈਂਡ ਦੀ ਜ਼ਮੀਨ ਦੀ ਕੀਮਤ ਜਿਹੜੀ ਸੀ 40-50 ਲੱਖ ਰੁਪਏ ਹੋ ਗਈ ਸੀ। ਉਹਦਾ ਕਾਰਨ ਸੀ ਕਿ ਜਿਹੜੇ NRI ਸੀਗੇ, ਉਹ ਬਾਹਰ ਜਾ ਕੇ ਮਿਹਨਤ ਕਰਦੇ ਸੀ ਔਰ ਉਹ ਪੈਸਾ ਵਾਪਸ Punjab 'ਚ ਇਨਵੈਸਟ ਕਰਦੇ ਸੀ, ਜਿਹਦੇ ਕਰਕੇ ਖੇਤੀ ਦੀ ਜ਼ਮੀਨਾਂ ਦੀ ਕੀਮਤ ਵੱਧ ਗਈ, ਪ੍ਰਾਪਰਟੀ ਦੀ ਕੀਮਤ ਵੱਧ ਗਈ, ਪਲਾਟਾਂ ਦੀ ਕੀਮਤ ਵੱਧ ਗਈ। ਹੌਲੀ ਹੌਲੀ ਕੀ ਹੋਇਆ ਕਿ ਜਦੋਂ NRI ਮਾਯੂਸ ਹੋਏ, ਉਹਨਾਂ ਦੇ ਪਰਿਵਾਰ ਮਾਯੂਸ ਹੋਏ for various reasons including law and order maximum, ਤੇ ਉਹਨਾਂ ਨੇ ਅਲਟੀਮੇਟਲੀ ਖਰੀਦਣੀਆਂ ਦਾ ਕੀ ਸੀ, ਉਹਨਾਂ ਨੇ ਕੁਝ ਜਿਹੜੀਆਂ ਆਪਣੀਆਂ ਸੀ ਉਹ ਵੀ ਵੇਚਣ ਤੇ ਲਾਤੀਆਂ। ਸੋ ਮਾਰਕੀਟ ਵਿੱਚ ਗਲਟ ਆ ਗਿਆ। ਜਦੋਂ ਡਿਮਾਂਡ ਤੇ ਸਪਲਾਈ, ਮਤਲਬ ਸਪਲਾਈ ਜ਼ਿਆਦਾ ਹੋ ਜੇ, ਡਿਮਾਂਡ ਘੱਟ ਜੇ, ਤੇ ਗਲਟ ਆ ਜਾਂਦਾ। ਔਰ ਉਹਦਾ ਫਿਰ ਸਾਡੇ ਅੱਜ Punjab ਦੇ ਵਿੱਚ 50% ਐਗਰੀਕਲਚਰ ਪ੍ਰਾਈਸਸ ਜ਼ਮੀਨਾਂ ਦੀਆਂ ਘਟੀਆਂ। ਕਿਸੇ ਵੇਲੇ 40-50 ਲੱਖ ਸੀ ਤਾਂ ਅੱਜ 20-25 ਲੱਖ ਨੂੰ ਜ਼ਮੀਨ ਏਕੜ Punjab ਦੇ ਵਿੱਚ, ਦੁਆਬੇ ਦੀ ਗੱਲ ਕਰਦਾ, ਬਾਕੀ ਆਪਾਂ ਇਲਾਕੇ ਛੱਡ ਦਈਏ। ਸੋ ਇਹ ਔਰ ਦੂਸਰਾ ਕੀ ਹੋਇਆ ਕਿ ਜਿਹੜੀ ਮਾਈਗ੍ਰੇਸ਼ਨ ਦਾ ਟ੍ਰੈਂਡ ਸੀ, ਜਿਹੜਾ ਇੱਥੇ Punjab ਦੇ ਵਿੱਚ ਲੀਡਰ ਕਹਿੰਦੇ ਸੀ ਅਸੀਂ ਮਾਈਗ੍ਰੇਸ਼ਨ ਨੂੰ ਰਿਵਰਸ ਕਰਾਂਗੇ, ਰੋਕਾਂਗੇ, ਉਹ ਸਗੋਂ ਮਾਈਗ੍ਰੇਸ਼ਨ ਹੋਰ ਤੇਜ਼ ਹੋ ਗਈ। ਇਹ ਤਾਂ ਹੁਣ ਕੈਨੇਡਾ ਤੇ ਅਮਰੀਕਾ ਦੀਆਂ ਸਰਕਾਰਾਂ ਨੇ ਕੁਝ ਬੰਦਿਸ਼ਾਂ ਲਾਈਆਂ, ਰੋਕਾਂ ਲਾਈਆਂ ਔਰ ਐਡਮਿਸ਼ਨਸ, ਵਰਕ ਪਰਮਿਟਸ ਨੂੰ ਲੈ ਕੇ ਜਾਂ ਈਵਨ ਵਿਦਿਆਰਥੀਆਂ ਦੀਆਂ ਸਕੂਲਾਂ ਕਾਲਜਾਂ 'ਚ, ਉਹਦੇ ਕਰਕੇ ਉਧਰੋਂ ਠੱਲ ਪਈ ਆ, ਇਧਰੋਂ ਕੋਈ ਕਸਰ ਨਹੀਂ ਸੀਗੀ।
ਜੀ।
ਸੋ ਹੁਣ ਮੈਂ ਆਉਣਾ ਵਾਂ ਤਾਜ਼ਾ ਹਾਲਾਤਾਂ ਤੇ। ਚਲੋ ਮਗਰਲੀਆਂ ਸਰਕਾਰਾਂ ਬਹੁਤ ਮਾੜੀਆਂ ਸੀ, ਆਪਾਂ ਮੰਨ ਕੇ ਚੱਲੀਏ ਕਿ ਅਕਾਲੀ ਦਲ ਔਰ ਕਾਂਗਰਸ ਨੇ ਘਾਣ ਕੀਤਾ, ਨੁਕਸਾਨ ਕੀਤਾ, ਜਿਹਦੇ ਕਰਕੇ ਬਹੁਤ ਸਾਰੇ ਆਪਣੇ ਨੌਜਵਾਨ ਤੇ Punjab ਦੇ ਪਰਿਵਾਰ ਜਿਹੜੇ ਸੀਗੇ ਉਹ ਵਿਸ਼ਵ ਭਰ ਦੇ ਵਿੱਚ ਫੈਲ ਗਏ, ਚਲੇ ਗਏ, ਮਾਈਗ੍ਰੇਟ ਕਰ ਗਏ। ਲੇਕਿਨ ਜਿਹੜੇ ਇਹ ਹੁਣ ਆਏ ਨੇ, ਜਿਨ੍ਹਾਂ ਨੇ ਬਦਲਾਵ ਦਾ ਨਾਰਾ ਲਾਇਆ ਸੀ, ਜਿਨ੍ਹਾਂ ਨੇ ਇਨਕਲਾਬ ਦਾ ਨਾਰਾ ਲਾਇਆ ਸੀ, ਵਿੱਚੇ BHAGWANT MANN, ਕੇਜਰੀਵਾਲ, ਸਿਸੋਦੀਆ, ਇਹਨਾਂ ਦੀ ਹਰਕਤ 3.5 ਸਾਲ ਤੋਂ ਇੰਨੀ ਘਿਨਾਉਣੀ ਆ, ਇੰਨੀ ਮਾਯੂਸ ਕੁੰਨ ਆ ਕਿ ਮੇਰੇ ਹਿਸਾਬ ਦੇ ਨਾਲ NRIs ਜਿਹੜੇ ਨੇ ਉਹ ਹੋਰ ਜ਼ਿਆਦਾ ਮਾਯੂਸ ਹੋਏ ਨੇ। Let me bring out one specific case of property grab by Aam Aadmi Party MLA Sarabjit Kaur Manuke, Jagraon.
ਹੂੰ
ਮੇਰੇ ਕੋਲ ਨਾ ਅਪਰੋਚ ਕੀਤਾ ਇੱਕ ਪਰਿਵਾਰ ਸੀ, ਟੋਰਾਂਟੋ ਰਹਿੰਦੇ ਸੀਗੇ ਜੀ,
ਜੀ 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 ਸਾਰੇ ਜਾਣਦੇ ਆ ਜੀ ਉਸ ਕਿੱਸੇ ਨੂੰ ਜੀ।
ਤੁਸੀਂ ਸਾਰੇ ਜਾਣਦੇ ਹੋ। ਅੱਛਾ, ਉਹਨਾਂ ਨੇ ਧੱਕੇ ਖਾਦੇ। ਉਹਨਾਂ ਨੇ ਜਦੋਂ ਉਹਨਾਂ ਦਾ ਪਰਿਵਾਰ, ਔਰ ਹੈ ਵੀ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ ਸੀ, ਕਿਉਂਕਿ NRIs ਨੇ 2022 ਵਿੱਚ ਤੇ 17 ਵਿੱਚ ਬਹੁਤ ਵੋਟਾਂ ਪਾਈਆਂ ਇਹਨਾਂ ਨੂੰ। ਔਰ ਉਹ ਕਹਿੰਦੇ ਜੀ ਅਸੀਂ ਸਾਰੇ ਪਾਸੇ ਧੱਕੇ ਖਾਦੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਚਲੋ ਖੈਰ, ਅਸੀਂ ਜੋ ਜਦੋਜਹਿਦ ਕੀਤੀ, ਉਹਦੇ ਨਾਲ ਕੀ ਹੋਇਆ ਕਿ ਇੱਕ NRI ਤੇ ਜਦੋਂ ਹਮਲਾ ਹੁੰਦਾ ਤਾਂ ਉਹ ਹਜ਼ਾਰਾਂ ਲੱਖਾਂ NRI ਉੱਤੇ ਅਸਰ ਪੈਂਦਾ। ਲਾਈਕਵਾਈਜ਼ ਇੱਕ ਅੰਮ੍ਰਿਤਸਰ ਵਿੱਚ ਮੈਰਿਜ ਪੈਲੇਸ ਵਿੱਚ NRI ਪਰਿਵਾਰ ਦੇ
Khaira ਸਾਹਿਬ, ਥੋੜਾ ਜਿਹਾ ਕਨਕਲੂਜਨ, ਥੋੜਾ ਜਿਹਾ, ਕਿਉਂਕਿ ਗੱਲ ਇਹ ਲੰਬੀ ਹੋ ਜਾਣੀ ਹੈ। ਮੈਂ ਇਹ ਚਾਹੁੰਦਾ ਸੀਗਾ, ਦੇਖੋ ਜਿਹੜੇ ਲੋਕ ਤਾਂ ਸਾਡੇ NRI ਭਰਾ ਇਸ ਪ੍ਰੋਗਰਾਮ ਨੂੰ ਦੇਖਣਗੇ, ਉਹ PUNJAB ਦੇ ਵਿੱਚ ਪਰਤਣਾ ਚਾਹੁੰਦੇ ਨੇ। ਮੈਨੂੰ ਇੱਕ ਚੀਜ਼ ਦੱਸਿਓ ਕਿ ਕੋਈ ਲੀਡਰ ਹੈਗਾ ਇਹੋ ਜਿਹਾ ਜਿਹੜਾ ਜ਼ਿੰਮੇਵਾਰੀ ਲਏਗਾ ਜਿਸ ਤਰੀਕੇ ਨਾਲ ਲੁੱਟ ਖੋਹ ਜਾਂ ਗੋਲੀ ਗਾਲੀ ਚੱਲ ਰਹੀ ਹੈਗੀ PUNJAB 'ਚ?
ਅੱਜ ਦੀ ਡੇਟ ਵਿੱਚ ਤਾਂ ਲਾਅਲੈਸਨੈਸ ਆ, ਜੰਗਲ ਦਾ ਰਾਜ ਆ, ਮਤਲਬ ਕੋਈ ਕਾਨੂੰਨ ਨਾਮ ਦੀ ਚੀਜ਼ ਹੀ ਕੋਈ ਨਹੀਂ ਗੀ। ਔਰ ਪੁਲਿਸ ਦਾ ਕੰਮ, ਜਿਹੜਾ ਕੰਮ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦਾ ਵਾ, ਉਹ ਬਹੁਤਾ ਕੰਮ ਉਹ ਸਿਆਸੀ ਲੈ ਰਹੇ ਨੇ ਉਹਨਾਂ ਤੋਂ, ਬਦਲਾਖੋਰੀ, ਝੂਠੇ ਮੁਕੱਦਮੇ ਔਰ ਆਮ ਆਦਮੀ ਪਾਰਟੀ ਦੇ MLAs ਦੇ ਆਖੇ, ਉਹਨਾਂ ਦੇ ਬਦੌਲਤ ਉਹਨਾਂ ਦੀਆਂ ਪੋਸਟਿੰਗ, ਟ੍ਰਾਂਸਫਰਸ, ਜੋ ਪਿਛਲਾ ਮਤਲਬ ਜੋ ਵੀ ਗਿਰਾਵਟ ਲਿਆਂਦੀ ਸੀ ਨਾ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੇ ਉਹਦੇ ਵਿੱਚ ਘੱਟੋ ਘੱਟ 100% ਵਾਧਾ ਕੀਤਾ ਜੀ ਹਰ ਗੱਲ 'ਚ।
ਜੀ ਜੀ
ਮੈਂ ਹੁਣ ਡਾਇਰੈਕਟਲੀ PUNJAB ਤੇ ਆ ਜਾਂਦਾ। Okay, although I wanted to explain ਕਿ NRIs ਕਿਉਂ ਡਿਮੋਰਲਾਈਜ਼ ਹੋਏ ਨੇ, ਬਟ ਚਲੋ ਤੁਸੀਂ ਸਾਰੇ ਮੇਰੇ ਨਾਲੋਂ ਜ਼ਿਆਦਾ ਜ਼ਿਆਦਾ ਐਕਸਪੀਰੀਅੰਸ NRIs ਨੇ, ਕੁਝ ਪਰਿਵਾਰਾਂ ਨੇ ਵਿਚਾਰਿਆਂ ਨੇ ਆਪ ਹੰਢਾਇਆ ਆਪਣੇ ਸੰਤਾਪ ਇਹ ਸਾਰਾ। ਹੁਣ ਦੇਖੋ, ਇੱਕ ਪਾਰਟੀ ਅੰਦੋਲਨ ਚੋਂ ਨਿਕਲੀ ਤੇ ਅੰਦੋਲਨ ਤੋਂ ਨਿਕਲ ਕੇ ਉਹਨਾਂ ਨੇ ਕਿਹਾ ਜੀ ਅਸੀਂ ਇੱਕ ਇਨਕਲਾਬ ਲੈ ਕੇ ਆਵਾਂਗੇ PUNJAB. ਮਨੀਸ਼ ਸਿਸੋਦੀਆ ਦਾ ਬਿਆਨ ਕੀ ਸੀਗਾ ਅਮਨ, ਤੁਸੀਂ ਬਿਆਨ ਦੇਖੋ ਉਹਦਾ।
ਜੀ।
ਸਾਡੀਆਂ ਔਰਤਾਂ ਨੂੰ ਸਾਹਮਣੇ ਬਿਠਾ ਕੇ PUNJAB ਦੀਆਂ ਨੂੰ ਕਹਿੰਦਾ, ਇੱਕ ਨਾ ਚਾਣਕਿਆ ਹੋਇਆ ਨਾ ਬੜਾ ਪੁਰਾਣਾ ਜਿਹੜੇ ਅਰਥ ਸ਼ਾਸਤਰ ਨੇ ਇੰਡੀਆ ਦੇ, ਉਹਨਾਂ ਚ ਚਾਣਕਿਆ ਪੋਲਿਟਿਕਸ ਦਾ ਇੱਕ ਸਟਾਈਲ ਆ।
ਹੂੰ
ਉਹ ਸਟਾਈਲ ਬਹੁਤ ਘਟੀਆ ਵਾ, ਮਤਲਬ ਕੋਈ ਐਪਰੀਸ਼ੀਏਬਲ ਸਟਾਈਲ ਨਹੀਂਗਾ। ਉਹ ਹੈਗਾ ਸਾਮ ਦਾਮ ਦੰਡ ਭੇਦ।
ਜੀ।
ਇਹ ਪੁਰਾਣੀ, ਇਹਦੇ ਸਾਮ ਮਤਲਬ ਹੈਗਾ ਵੀ ਮਿੱਤ ਤਰਲਾ ਕੱਢ ਕੇ ਜਿੱਦਾਂ ਮਰਜ਼ੀ ਕਿਸੇ ਨੂੰ ਕਨਵਿੰਸ ਕਰ ਲਓ, ਪੈਰਾਂ 'ਚ ਪੱਗ ਰੱਖ ਦਿਓ। ਦਾਮ ਪੈਸੇ ਦੇ ਕੇ ਮਨਾ ਲਓ, ਡੰਡ ਪਰਚੇ ਦਰਜ ਕਰਕੇ ਡਰਾ ਲਓ, ਧਮਕਾ ਲਓ ਜੇ ਤੁਹਾਡੇ ਕੋਲ ਤੰਤਰ ਆ, ਭੇਦ ਕਿਸੇ ਦੀ ਤੁਹਾਡੇ ਕੋਲ ਕਮਜ਼ੋਰੀ ਆ ਜਾਵੇ ਉਹਨੂੰ ਬਲੈਕਮੇਲ ਕਰਕੇ ਕਰਾ ਲਓ। ਇਹ ਤਾਂ ਅੱਜ ਵਰਲਡ ਵਾਈਡ ਵਿੱਚ, ਇਹ ਵਰਲਡ ਵਿੱਚ ਐਕਸੈਪਟੇਬਲ ਪੋਲਿਟਿਕਸ ਦਾ ਮਾਡਲ ਹੀ ਨਹੀਂਗਾ। ਤਾਂ ਸਿਸੋਦੀਆ ਜਿਹੜਾ ਕਹਿੰਦੇ ਸੀ ਅਸੀਂ ਇੱਕ ਚੇਂਜ ਲੈ ਕੇ ਆਉਣੀ, ਉਹਨਾਂ ਨੇ ਇਸ ਮਾਡਲ ਨੂੰ ਸਾਡੀਆਂ ਔਰਤਾਂ ਦੇ ਸਾਹਮਣੇ ਰੱਖਿਆ, ਉਹਨਾਂ ਕੋਲ ਤਾੜੀਆਂ ਮਰਵਾਈਆਂ, ਉਹਨਾਂ ਦੇ ਕੋਲੋਂ ਹਾਂ ਤੇ ਨਾ ਦੇ ਵਿੱਚ ਜਵਾਬ ਲਿਆ ਜੀ। ਹੁਣ ਤੁਸੀਂ ਦੱਸੋ ਆਪਾਂ ਖੜੇ ਕਿੱਥੇ ਆ ਜੀ PUNJAB ਦੇ ਵਿੱਚ?
ਹੂੰ ਨਹੀਂ, ਉਹ ਠੀਕ ਹੈ ਖਹਿਰਾ ਸਾਹਿਬ, ਜਿਹੜੇ ਸਵਰਾਜ ਦੀ ਗੱਲ ਕਰਦੇ ਸੀ ਉਹ ਤਾਂ ਸਵਰਾਜ ਸ਼ਹੀਦੀ ਪ੍ਰਾਪਤ ਕਰ ਗਈ ਕੇਜਰੀਵਾਲ ਹੁਣਾਂ ਦੀ। ਦੇਖੋ ਹੁਣ ਮਸਲੇ ਵੱਡੇ ਹੁੰਦੇ ਜਾਂਦੇ ਨੇ। ਲੋਕਤੰਤਰ ਦਾ ਜਿਹੜਾ ਜਲੂਸ ਹੈ ਇਸ ਵੇਲੇ ਅਸੀਂ ਦੇਖ ਰਹੇ ਹਾਂ ਦੂਰੋਂ ਭਾਫ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੀਡਰਾਂ ਨੇ ਜਾਂ ਸਰਕਾਰਾਂ ਨੇ ਕੱਢਿਆ ਹੋਇਆ ਹੈ, ਇੱਕ ਜੇਤੂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਘਰੇ ਬਹਾਤਾ, ਜਿਹੜੇ ਹਲਕਾ ਇੰਚਾਰਜ ਲਾਏ ਨੇ ਉਹ ਉਦਘਾਟਨ ਕਰ ਰਹੇ ਨੇ।
ਇਹ ਸਾਰਾ ਉਸੇ ਹੀ ਦਹਿਸ਼ਤ ਤੇ ਇੱਕ ਮਾੜੇ ਸਰਕਾਰੀ ਤੰਤਰ ਦਾ ਹਿੱਸਾ ਦਾ ਨਤੀਜਾ ਵਾ। ਹੁਣ ਫਰਜ਼ ਕਰੋ ਭੁਲੱਥ ਵਿੱਚ ਹੀ ਆ, ਜਿਹੜਾ ਸਾਡੇ ਖਿਲਾਫ ਇਲੈਕਸ਼ਨ ਲੜੇ, ਉਹਦੀਆਂ ਦੋ ਵਾਰੀ ਜ਼ਮਾਨਤਾਂ ਜ਼ਬਤ ਹੋਈਆਂ ਜੀ, ਦੋ ਵਾਰੀ।
ਜੀ।
ਜਿਹੜਾ ਆਦਮੀ ਆਪਣੇ ਹਲਕੇ, ਆਪਣੇ ਪਿੰਡ ਵਿੱਚੋਂ ਕਦੀ ਪੰਚ ਨਹੀਂ ਬਣਿਆ, ਉਹ ਸਾਡੇ ਇਲਾਕੇ ਦਾ ਇੰਚਾਰਜ ਆ। ਸਾਰਾ ਕੰਮ ਡੀਐਸਪੀ, ਐਸਐਚਓ, ਜਿੰਨੇ ਅਫਸਰ ਉਹਦੇ ਕਹਿਣ ਤੇ ਲਾਉਣੇ, ਇਹਦਾ ਨਤੀਜਾ ਕਿੰਨਾ ਕੁ ਚੰਗਾ ਨਿਕਲੇਗਾ ਜੀ? ਲਾਈਕ ਵਾਈਜ਼ ਸਾਰੇ ਪੰਜਾਬ ਦੇ ਵਿੱਚ।
ਅੱਜ ਉਦਘਾਟਨ ਵੀ ਤੇ ਉਹਨਾਂ ਦਾ ਬੇਟਾ ਕਰ ਰਿਹਾ ਜੀ ਖਹਿਰਾ ਸਾਹਿਬ।
ਮੈਨੂੰ ਪਤਾ ਜੀ, ਮੈਨੂੰ I don't bother, but ਇੰਨਾ ਜ਼ਿਆਦਾ ਅਨਕਨਸਟੀਟਿਊਸ਼ਨ। ਅੱਛਾ, ਫੋਟੋਆਂ ਟੰਗੀਆਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਜੀ ਪਿੱਛੇ ਦਫ਼ਤਰਾਂ 'ਚ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਤੇ ਸੰਵਿਧਾਨ ਨੂੰ ਰੋਜ਼ ਛਿੱਕੇ ਤੇ ਟੰਗਦੇ ਨੇ। ਇਹਨਾਂ ਦੀਆਂ ਮੈਂ ਤੁਹਾਨੂੰ ਕਿੰਨੀਆਂ ਤਾਜ਼ੀਆਂ ਗੱਲਾਂ, ਲੈਂਡ ਪੂਲਿੰਗ ਪਾਲਿਸੀ ਦੇਖੋ, ਇਹਦੇ ਨਾਲੋਂ ਵੱਡੀ ਠੱਗੀ ਠੋਰੀ ਦੀ ਪਾਲਿਸੀ ਨਹੀਂ ਹੋ ਸਕਦੀ ਸੀ।
ਜੀ।
Punjab 'ਚ ਕਿਸੇ ਨੇ ਮੰਗੀ ਨਹੀਂ ਜੀ ਸ਼ਹਿਰੀਕਰਨ, ਅਰਬਨ ਸਟੇਟ। ਜਿਹੜੀਆਂ ਚੀਜ਼ਾਂ ਲੋਕ Punjab 'ਚ ਮੰਗਦੇ ਨੇ ਕਿ ਸਾਡੇ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਚਾਹੀਦਾ। ਨਰਿੰਦਰ ਸਿੰਘ ਇੱਕ ਵਿਚਾਰਾ ਟੀਚਰ, CIA staff Bathinda 'ਚ, ਉਹਦੀ 180 ਥਾਵਾਂ ਤੇ ਕਰੰਟ ਲਾ ਕੇ ਥਰਡ ਡਿਗਰੀ ਟੌਰਚਰ ਨਾਲ ਮਾਰਤਾ, ਉਹਦਾ ਇਨਸਾਫ ਮੰਗਦੇ ਨੇ। NSA ਲਾਈ ਸਾਡੇ ਸਿੱਖ ਨੌਜਵਾਨਾਂ ਨੂੰ ਡਿਬਰੂਗੜ੍ਹ 3 ਸਾਲਾਂ ਤੋਂ ਰੱਖਿਆ, ਉਹਦਾ ਇਨਸਾਫ ਮੰਗਦੇ ਨੇ। ਫਸਲਾਂ ਦੇ ਮੁਆਵਜ਼ਾ ਤੇ ਉਹਦੀ ਭਰਪਾਈ ਮੰਗਦੇ ਨੇ, ਉਹ ਤਾਂ ਦਿੰਦੇ ਨਹੀਂਗੇ। ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ, ਕਹਿੰਦੇ ਜੀ ਅਸੀਂ 65,000 ਏਕੜ Punjab ਦੇ ਵਿੱਚ ਨਵਾਂ ਸ਼ਹਿਰੀਕਰਨ ਕਰਾਂਗੇ। ਔਰ ਜਦੋਂ ਲੋਕਾਂ ਨੇ ਡਟ ਕੇ ਵਿਰੋਧ ਕੀਤਾ ਤੇ ਫਿਰ ਬੇਸ਼ਰਮਾਂ ਵਾਂਗੂ ਉਸ ਪਾਲਿਸੀ ਨੂੰ ਵਾਪਸ ਨਹੀਂ ਲਿਆ ਕੱਲਾ, ਇਹਨਾਂ ਦੇ ਐਮਐਲਏ ਜਾ ਕੇ ਕਿਸਾਨਾਂ ਨੂੰ ਲੱਡੂ ਵੰਡ ਰਹੇ ਦੇਖੇ ਗਏ ਨੇ ਕਿ ਵਧਾਈ ਹੋਵੇ, ਸਾਡੀ ਪਾਰਟੀ ਨੇ ਪਾਲਿਸੀ ਵਾਪਸ ਲੈ ਲਈ। ਮਤਲਬ ਕਰਨ ਵਾਲੇ ਵੀ ਆਪ ਹੀ ਨੇ।
ਜੀ
ਸੋ ਬੇਸਿਕਲੀ ਕੀ ਹੋ ਰਿਹਾ ਵਾ ਕਿ ਇਹ ਇੱਕ ਨਵਾਂ ਟੋਲਾ ਆਇਆ, ਇੱਕ ਨਵੀਂ ਰਾਜਨੀਤੀ Punjab ਦੇ ਵਿੱਚ ਇਸ ਤਰ੍ਹਾਂ ਦੀ ਲਾਗੂ ਕੀਤੀ ਜਿਹੜੀ ਮਤਲਬ ਕਦੀ Punjab ਦੇ ਵਿੱਚ ਨਾ ਸਾਡੇ ਸਮਾਜ ਵਿੱਚ ਸੀ, ਨਾ ਸਾਡੇ ਕਲਚਰ ਵਿੱਚ ਸੀ। ਜਿਹੜਾ ਸਿਸੋਡੀਆ ਦਾ ਬਿਆਨ ਆ ਨਾ ਜੀ, ਉਹ ਇਹਨਾਂ ਦੀ ਮਾਨਸਿਕਤਾ ਦਾ ਖੁਲਾਸਾ ਕਰਦਾ ਵਾ। ਚੰਗਾ ਹੋਇਆ ਆ ਗਿਆ ਪਬਲਿਕ ਡੋਮੇਨ ਦੇ ਵਿੱਚ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਇਲੈਕਸ਼ਨ ਲੜ ਕੇ ਜਿੱਤਣ ਦੇ ਵਾਲੇ ਬੰਦੇ ਨਹੀਂਗੇ, ਇਹ ਇਲੈਕਸ਼ਨ ਹਾਈਜੈਕ ਕਰਨਾ ਚਾਹੁੰਦੇ ਨੇ। ਇਲੈਕਸ਼ਨ ਨੂੰ ਮਤਲਬ ਸਰਕਾਰੀ ਤੰਤਰ, ਦਹਿਸ਼ਤ ਤੇ ਖਰੀਦੋ ਫਰੋਖਤ ਨਾਲ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ।
ਜੀ। ਖਹਿਰਾ ਸਾਹਿਬ, ਇੱਕ ਦੋ ਸਵਾਲ ਮੇਰੇ ਹੋਰ ਲੈਣੇ ਨੇ। ਇੱਕ ਤਾਂ ਬਿਕਰਮ ਮਜੀਠੀਆ ਬਾਰੇ ਗੱਲਬਾਤ ਕਰਨੀ ਹੈਗੀ ਆ, ਕਿਉਂਕਿ ਤੁਸੀਂ ਵੀ ਬੜਾ ਤੱਤਾ ਬੋਲਦੇ ਰਹੇ ਹੋ ਬਿਕਰਮ ਮਜੀਠੀਆ ਦੇ ਖਿਲਾਫ। ਅੱਜ ਉਹ ਲੋਕ ਤੁਹਾਡੇ, ਤੁਸੀਂ ਜਿੰਨਾ ਖਿਲਾਫ ਬੋਲਦੇ ਹੋ, ਇਹ ਕਹਿ ਰਹੇ ਨੇ ਕਿ ਅੱਜ ਤੇ ਬਿਕਰਮ ਮਜੀਠੀਆ ਦੀ ਹਮਾਇਤ ਖਾ ਰਹੇ ਨੇ ਸੁਖਪਾਲ ਖਹਿਰਾ।
ਦੇਖੋ ਅਮਨ, ਦੋ ਤਿੰਨ ਗੱਲਾਂ ਸਮਝੋ। ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਪ੍ਰਚਾਰ ਕੀ ਕਰ ਰਹੀ ਹੈ ਕਿ ਬਿਕਰਮ ਨੂੰ ਅਸੀਂ ਡਰੱਗਸ ਦੇ ਰੈਕੇਟ ਵਿੱਚ ਉਹਦੀ ਗ੍ਰਿਫਤਾਰੀ ਪਾਈ ਹੈ। ਉਹ ਝੂਠ ਹੈ। ਉਹਦੀ ਗ੍ਰਿਫਤਾਰੀ ਪਈ ਹੈ ਡਿਸਪ੍ਰੋਪੋਰਸ਼ਨੇਟ ਐਸੈਟਸ ਵਿੱਚ।
ਬਿਲਕੁਲ।
ਡਰੱਗਸ ਦਾ NDPS ਦਾ ਕੇਸ ਚੰਨੀ ਸਰਕਾਰ ਨੇ ਕੀਤਾ ਸੀਗਾ 2021 ਚ।
ਅਕਤੂਬਰ ਨਵੰਬਰ ਚ, ਔਰ ਉਹਨੂੰ ਅਰੈਸਟ ਇਸ ਕਰਕੇ ਨਹੀਂ ਕਰ ਸਕੀ ਕਾਂਗਰਸ ਸਰਕਾਰ ਕਿਉਂਕਿ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਕਿ ਇਲੈਕਸ਼ਨ ਲੜੂਗਾ ਇਹ, ਇਲੈਕਸ਼ਨ ਤੋਂ ਬਾਅਦ ਇਹ ਤੁਸੀਂ ਅਗਲੇ ਦਿਨ ਹੀ ਪੇਸ਼ ਹੋਣਾ। ਉਹਨੇ ਉਹ ਸਰੈਂਡਰ ਕਰ ਗਿਆ। ਉਦੋਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਸੀਗੀ 2022 ਚ ਮਾਰਚ ਚ।
ਜੀ,
ਅੱਛਾ, ਇਹਨਾਂ ਦੀ ਕਸਟਡੀ ਵਿੱਚ ਰਿਹਾ ਉਹ 6 ਮਹੀਨੇ, ਨਾ ਇਹਨਾਂ ਨੇ ਕੋਈ ਉਹਦਾ ਰਿਮਾਂਡ ਲਿਆ ਕੋਈ ਪ੍ਰੋਡਕਸ਼ਨ ਵਾਰੰਟ ਤੇ, ਨਾ ਇਹਨਾਂ ਨੇ ਉਸ ਕੇਸ ਨੂੰ ਅੱਗੇ ਵਧਾ ਕੇ ਕੋਈ ਚਲਾਨ ਪੇਸ਼ ਕੀਤਾ। ਹੁਣ ਤਾਂ 4 ਸਾਲ ਹੋ ਗਏ ਨੇ ਉਸ ਐਨਡੀਪੀਐਸ ਕੇਸ ਨੂੰ ਦਰਜ ਹੋਏ ਨੂੰ, 4 ਸਾਲ ਹੋ ਗਏ ਨੇ ਤਕਰੀਬਨ, ਚਲਾਨ ਨਹੀਂ ਪੇਸ਼ ਕੀਤਾ।
ਜੀ।
ਉਹਦੇ ਵਿੱਚ ਤਾਂ ਕੁਝ ਕਰ ਨਹੀਂ ਸਕੇ ਤੇ ਡਿਸਪ੍ਰੋਪੋਰਸ਼ਨੇਟ ਅਸੈਟ ਤਾਂ ਤੁਸੀਂ ਕਿਸੇ ਦੀ ਜਾਂਚ ਕਰ ਲਓ, ਉਹਨੂੰ ਫੜ ਕੇ ਅੰਦਰ ਦੇ ਕੇ ਪ੍ਰਚਾਰ ਐ ਸ਼ੋਅ ਕਰ ਰਹੇ ਨੇ ਕਿ NDPS। So what I objected to was ਕਿ ਤੁਸੀਂ ਝੂਠ ਬੋਲ ਰਹੇ ਹੋ ਔਰ ਬਦਲਾਖੋਰੀ, ਕਿਉਂਕਿ ਵਿਕਰਮ ਵੀ ਆਫ ਲੇਟ ਕੋਈ ਪਿਛਲੇ 3 ਸਾਲ ਤੋਂ ਇੱਕ ਵੱਡਾ ਕ੍ਰਿਟਿਕ ਸੀ ਆਮ ਆਦਮੀ ਪਾਰਟੀ ਦਾ। ਠੀਕ ਹੈ, ਸਾਡੇ ਨਾਲ ਉਹਦੇ ਪੋਲੀਟੀਕਲ ਡਿਫਰੈਂਸਸ 100 ਆ, ਲੇਕਿਨ ਉਹ ਗਵਰਨਮੈਂਟ ਨੂੰ ਹਰ ਗੱਲ ਦੇ ਸਵਾਲ ਚੱਕਦਾ ਸੀਗਾ।
ਜੀ
ਔਰ ਇਹ ਜਿਹੜਾ ਐਕਸ਼ਨ ਹੈ ਉਹਦੇ ਤੇ 100% ਬਦਲਾਖੋਰੀ ਦਾ, ਐਨਡੀਪੀਐਸ ਦਾ ਨਹੀਂਗਾ। ਅਗਰ ਲੋਕਾਂ ਨੂੰ ਕੋਈ ਗਲਤਫਹਿਮੀ ਕਿ ਐਨਡੀਪੀਐਸ ਵਿੱਚ ਗ੍ਰਿਫਤਾਰ ਕੀਤਾ, ਪਹਿਲਾਂ ਉਹਦੀ ਐਫਆਈਆਰ ਦੀ ਡਿਟੇਲਸ ਚੈੱਕ ਕਰੋ ਤੁਸੀਂ। ਇਸ ਕਰਕੇ ਐਜ਼ ਐਨ ਆਪੋਜੀਸ਼ਨ ਲੀਡਰ ਕਿਸੇ ਨਾਲ ਵੀ ਜ਼ਿਆਦਤੀ ਹੁੰਦੀ, ਇਕੱਲੇ ਵਿਕਰਮ ਨਾਲ ਨਹੀਂ, ਕੱਲ ਨੂੰ ਪਹਿਲਾਂ ਮਲਵਿੰਦਰ ਮਾਲੀ ਨਾਲ ਹੋਈ ਜਾਂ ਉਹ ਤੋਂ ਪਹਿਲਾਂ ਭਾਨੇ ਨਾਲ ਹੋਈ, ਜਾਂ ਹੋਰ ਜਿਹੜੇ ਵਿਚਾਰੇ ਐਕਟਿਵਿਸਟ ਨੇ, ਜਿਹੜੇ ਲੋਕ ਬੇਗੁਨਾਹ ਸੀਗੇ, ਉਹਨਾਂ ਨੂੰ ਸਰਕਾਰੀ ਤੰਤਰ ਨਾਲ ਡਰਾਇਆ ਧਮਕਾਇਆ ਜਾ ਰਿਹਾ।
ਜੀ ਜੀ ਜੀ
ਮੇਰੇ ਆਪਣੇ ਤੇ 5 ਕੇਸ ਦਰਜ ਨੇ, ਇਹਦੋਂ ਜ਼ਿਆਦਾ ਮੈਂ ਸਬੂਤ ਕੀ ਦੇ ਸਕਦਾ?
ਜੀ
ਟੈਲ ਮੀ, ਕਿਸੇ ਇਲੈਕਟਿਡ ਰਿਪਰੈਜ਼ੈਂਟੇਟਿਵ ਤੇ 5 ਕੇਸ ਜਿਹਨਾਂ ਚ ਐਨਡੀਪੀਐਸ ਦਾ ਕੇਸ ਮੇਰੇ ਤੇ ਦਰਜ ਕੀਤਾ 9 ਸਾਲ ਪੁਰਾਣਾ। BHAGWANT MANN ਦੀ ਤੁਹਾਨੂੰ ਵੀਡੀਓ ਭੇਜ ਦੂੰਗਾ, ਕਿਤੇ ਸੁਣਾ ਦਿਓ। BHAGWANT MANN ਅੱਜ ਤੋਂ 2017 ਚ ਕਹਿੰਦਾ ਖਹਿਰੇ ਨਾਲ ਬੜਾ ਧੱਕਾ ਹੋ ਰਿਹਾ ਵਾ, ਮੈਂ ਪਾਰਲੀਮੈਂਟ 'ਚ ਵੀ ਮਸਲਾ ਚੁੱਕੂ, ਉਹੀ ਕੇਸ ਮੈਨੂੰ ਅਰੈਸਟ ਕੀਤਾ ਵਾ।
ਜੀ
So how can we tolerate these blatantly wrong actions of the government?
ਜੀ। ਖਹਿਰਾ ਸਾਹਿਬ, ਦੇਖੋ, ਇੱਕ ਦੋ ਚੀਜ਼ਾਂ ਬੜੀਆਂ ਮੈਚ ਜਿਹੀਆਂ ਕਰਦੀਆਂ ਹੈਗੀਆਂ ਨੇ, ਕਿਉਂਕਿ ਜਿਹੜੇ ਸਰਕਾਰ ਦੇ ਵਿਰੁੱਧ ਬੋਲਦੇ ਨੇ ਜਾਂ ਸਰਕਾਰ ਚੋਂ ਕੱਢੇ ਜਾਂਦੇ ਨੇ, ਮੈਂ ਗੱਲ ਕਰ ਰਿਹਾ ਕੁੰਵਰ ਵਿਜੇ ਪ੍ਰਤਾਪ ਦੀ, ਫਿਰ ਖਹਿਰਾ ਸਾਹਿਬ ਉਹਨਾਂ ਨੂੰ ਵੀ ਤੇ ਮਿਲਣ ਚੱਲ ਜਾਂਦੇ ਨਾ।
ਜ਼ਰੂਰ ਜਾਣਾ ਚਾਹੀਦਾ ਜੀ। ਜਿਹੜਾ ਆਦਮੀ ਦੇਖੋ 92 ਵਿਧਾਇਕ ਸੀ, ਉਹਨਾਂ ਚੋਂ ਕੁੰਵਰ ਵਿਜੇ ਪ੍ਰਤਾਪ ਇੱਕ ਉਹ ਆਦਮੀ ਸੀ ਜਿਹਨੂੰ ਬੇਅਦਬੀ ਦਾ ਇਹਨਾਂ ਨੇ ਇੱਕ ਆਪਣਾ ਪੋਸਟਰ ਬॉय ਬਣਾਇਆ ਕਿ ਇਹ ਇੱਕ ਸਾਡੀ ਸਰਕਾਰ ਬਣੇਗੀ। ਕੁੰਵਰ ਵਿਜੇ ਪ੍ਰਤਾਪ ਨੂੰ ਸਾਰੀ ਬੇਅਦਬੀ ਦੀ ਜਾਂਚ ਕੀਤੀ ਆ, ਇਹ ਪੁਲਿਸ ਅਫਸਰ ਰਿਹਾ ਵਾ, ਅਸੀਂ ਇਹਦੇ ਹਵਾਲੇ ਕਰਕੇ ਤਾਂ ਬੇਅਦਬੀ ਦਾ ਇਨਸਾਫ ਦਵਾਵਾਂਗੇ। 3.5 ਸਾਲ ਉਹ ਚੀਕਾਂ ਮਾਰਦਾ ਰਿਹਾ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਕਿ ਤੁਹਾਡੀ ਬੇਅਦਬੀ ਦਾ ਤੁਸੀਂ ਵਾਅਦਾ ਕੀਤਾ ਸੀਗਾ, ਆਪਾਂ ਇਹਨੂੰ ਕਿਸੇ ਸਿਰੇ ਲਾਈਏ।
ਜੀ
ਉਹਨੂੰ ਉਹਦੀ ਗੱਲ ਤਾਂ ਕੀ ਮੰਨਣੀ ਸੀ, ਅਲਟੀਮੇਟਲੀ ਉਹਨੂੰ ਪਾਰਟੀ ਚੋਂ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਕੱਢਤਾ। ਮੈਂ ਉਹਦੇ ਨਾਲ ਹਮਦਰਦੀ ਕਰਨ ਗਿਆ ਸੀ, ਉਹਨੂੰ ਮਿਲਣ ਗਿਆ ਸੀਗਾ, ਜਸਟ ਟੂ ਹਾਈਲਾਈਟ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ 24 ਘੰਟਿਆਂ 'ਚ ਇਨਸਾਫ ਦਿਆਂਗੇ ਬੇਅਦਬੀ ਦਾ, ਆਹ ਤੁਹਾਡੇ ਸਾਹਮਣੇ ਇੱਕ ਬੇਅਦਬੀ ਦਾ ਮਸਲਾ ਚੱਕਣ ਵਾਲੇ ਐਮਐਲਏ ਦਾ ਹਸ਼ਰ ਕੀਤਾ ਇਹਨਾਂ ਨੇ। ਤੇ ਬਾਕੀਆਂ ਦਾ ਨਾਮ ਮੈਂ ਰੱਖਿਆ ਬੰਧੂਆ ਮਜ਼ਦੂਰ। 91 92 ਬੰਦੇ ਐਮਐਲਏ ਨਾ ਲੈਂਡ ਪੂਲਿੰਗ ਪਾਲਿਸੀ ਤੇ ਬੋਲਣ, ਨਾ ਐਨਐਸਏ ਦੇ ਖਿਲਾਫ ਬੋਲਣ, ਨਾ ਕੋਈ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਣ, ਨਾ ਕਟਾਰੂ ਚੱਕ ਦੇ ਖਿਲਾਫ ਬੋਲਣ, ਨਾ ਕੋਈ ਐਨਆਰਆਈ ਦੀ ਪ੍ਰਾਪਰਟੀ ਗ੍ਰੈਬ ਕਰਨ। ਲਾਲਜੀਤ ਭੁੱਲਰ ਤੇ ਵੀ ਇਲਜ਼ਾਮ ਲੱਗਿਆ ਮਾਝੇ ਦੇ ਵਿੱਚ ਹੁਣ ਤਾਜ਼ਾ, ਸ਼ਾਇਦ ਵੈਨਕੂਵਰ ਦੀ ਇੱਕ ਫੈਮਿਲੀ ਆ, ਉਹ ਤਿੰਨ ਭੈਣਾਂ ਨੇ ਵਿਚਾਰੀਆਂ, ਉਹ ਇੱਥੇ ਸ਼ੋਰ ਮਚਾ ਕੇ ਹਾਰ ਕੇ ਥੱਕ ਕੇ ਪਰਤ ਗਈਆਂ, ਲੇਕਿਨ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਨੇ।
ਇਹਦੇ ਬਾਰੇ ਥੋੜੀ ਡਿਟੇਲ ਦੇ ਦਿਓ, ਲਾਲਜੀਤ ਭੁੱਲਰ ਦਾ ਕੀ ਮਾਮਲਾ ਹੈਗਾ, ਸਾਡੇ ਤੱਕ ਪਹੁੰਚਿਆ ਨਹੀਂ ਅਜੇ ਤੱਕ।
ਲਾਲਜੀਤ ਭੁੱਲਰ ਦੀ ਵੈਨਕੂਵਰ ਤੋਂ ਤਰਨਤਾਰਨ ਪਿੰਡ ਦੇ ਜ਼ਿਲ੍ਹੇ ਦੇ ਵਿੱਚ ਇੱਕ ਤਿੰਨ ਐਨਆਰਆਈ ਸਿਸਟਰਸ ਨੇ, ਉਹਨਾਂ ਦੀ ਕੋਈ ਸ਼ਾਇਦ, ਆਮ ਨਾਟ ਸ਼ੋਰ, ਕਿਉਂਕਿ ਮੇਰੇ ਕੋਲ ਹਲੇ ਨਾ ਉਹਨਾਂ ਦਾ ਡਿਟੇਲਸ ਪੂਰੀਆਂ, ਉਹ ਆ ਕੇ ਇੱਥੇ ਕਾਫੀ ਸ਼ੋਰ ਮਚਾ ਕੇ ਗਈਆਂ। ਉਹਨਾਂ ਚੋਂ ਸ਼ਾਇਦ ਇੱਕ ਸਾਡੇ ਸਤਿਕਾਰਯੋਗ ਭੈਣ ਜੀ ਦਾ ਨਾਮ ਦੀਪ ਕੌਰ ਆ।
ਜੀ।
ਮੈਂ ਤੁਹਾਨੂੰ ਨੰਬਰ ਵੀ ਭੇਜ ਦੂੰਗਾ, ਉਹਨਾਂ ਤੋਂ ਪੁੱਛ ਲਿਓ। ਉਹਨਾਂ ਦੀ ਕੋਈ 11 12 ਕਿੱਲੇ ਜਾਂ 14 ਕਿੱਲੇ ਜ਼ਮੀਨ ਹੈ, ਬੜੀ ਬੇਸ਼ਕੀਮਤੀ। ਉਹਦਾ ਇਸ ਢੰਗ ਦੇ ਨਾਲ ਉਹਨਾਂ ਨੂੰ ਟੈਰਰਾਈਜ਼ ਕੀਤਾ ਗਿਆ, ਉਹਨਾਂ ਦੇ ਰਾਹ ਰੋਕ ਤੇ ਕਿ ਕਿਸੇ ਤਰੀਕੇ ਨਾਲ ਇਹ ਜ਼ਮੀਨ ਸਾਨੂੰ ਜਿਹੜੀ ਇਹ ਟ੍ਰਾਂਸਫਰ ਕੀਤੀ ਜਾਵੇ, ਸਾਨੂੰ ਵੇਚ ਜਾਣ। ਇੰਟੀਮੀਡੇਟ ਹੀ ਕਰਨਾ ਹੁੰਦਾ ਸਰਕਾਰੀ ਤੰਤਰ ਦੇ ਥਰੂ।
ਜੀ।
ਉਹ ਆਣ ਕੇ ਉਹਨਾਂ ਨੇ ਬਹੁਤ ਰੌਲਾ ਪਾਇਆ ਕਾਫੀ। ਸੋਸ਼ਲ ਮੀਡੀਆ ਤੇ ਤੁਸੀਂ ਅਗਰ ਸਰਚ ਕਰੋਗੇ ਤਾਂ ਲਾਲਜੀਤ ਭੁੱਲਰ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਤੇ ਤੰਗ ਕੀਤਾ। ਔਰ ਹੁਣ ਸ਼ਾਇਦ ਉਹਨਾਂ ਨੇ ਕਿਹਾ ਕਿ ਅਸੀਂ ਅਕਤੂਬਰ ਵਿੱਚ ਦੁਬਾਰਾ ਆਵਾਂਗੇ। ਮੈਨੂੰ LATEST ਮੈਸੇਜ ਆਇਆ, ਤਾਂ ਮੈਂ ਜਦੋਂ ਆਉਣਗੇ ਮੈਂ ਉਹਨਾਂ ਨੂੰ ਮਿਲ ਬੈਠ ਕੇ ਉਹਨਾਂ ਦੀ ਪੂਰੀ ਮਦਦ ਕਰਾਂਗਾ।
ਖਹਿਰਾ ਸਾਹਿਬ, ਕਿਹੜੀ ਚੁੰਬਕ ਲਾਈ ਹੈ? ਇਹੋ ਜਿਹੇ ਮਸਲੇ ਸਾਰੇ ਤੁਹਾਡੇ ਕੋਲ ਹੀ ਹੁੰਦੇ ਸਰਕਾਰ ਦੇ ਵਿਰੁੱਧ।
ਚਲੋ, ਮੈਨੂੰ ਲੱਗਦਾ ਵਾ ਕਿ ਗੱਲ ਭਰੋਸੇ ਦੀ ਹੈ ਜੀ, ਗੱਲ ਕ੍ਰੈਡੀਬਿਲਿਟੀ ਦੀ ਹੈ। ਵਾਹਿਗੁਰੂ ਦੀ ਕਿਰਪਾ ਦੇ ਨਾਲ ਲੋਕਾਂ ਨੂੰ ਐਂ ਲੱਗਦਾ ਵਾ ਕਿ ਮੈਨੂੰ ਇਹ ਅਗਰ ਅਸੀਂ ਇਹਦੇ ਨਾਲ ਕੋਈ ਵਿਚਾਰ ਸਾਂਝੇ ਕਰਾਂਗੇ ਤਾਂ ਇਹ ਪਿੱਛੇ ਨਹੀਂ ਹਟੇਗਾ। ਜਿਵੇਂ ਕਿ LATEST ਅਮਨ ਇੱਕ ਮਸਲਾ ਦੇਖੋ, ਕਿੱਡਾ ਪਾਰਦਰਸ਼ੀ ਮੈਂ ਮਸਲਾ ਚੱਕਿਆ। ਟੋਯੋਟਾ ਹਾਈਲੈਕਸ ਗੱਡੀਆਂ ਲਈਆਂ ਇਹਨਾਂ ਨੇ Punjab ਪੁਲਿਸ ਨੇ 144। ਜੇ ਤੁਸੀਂ ਲੈਣ ਜਾਓਗੇ, ਤੁਹਾਨੂੰ ਟੋਯੋਟਾ ਹਾਈਲੈਕਸ ਦੀ 37 ਲੱਖ ਰੁਪਏ ਦੀ ਕੀਮਤ ਵਾਲੀ ਗੱਡੀ ਤੇ 10 ਤੋਂ 15 ਲੱਖ ਡਿਸਕਾਊਂਟ ਦਿੰਦੇ ਨੇ। ਅੱਛਾ, ਕਈ ਲੋਕ ਮੰਨਦੇ ਨਹੀਂ ਜੀ ਇੰਨਾ ਡਿਸਕਾਊਂਟ ਕਿੱਦਾਂ ਹੋ ਸਕਦਾ, ਕਿਉਂਕਿ ਪਿਕਅਪ ਟਰੱਕਸ Punjab ਦੇ ਵਿੱਚ ਇੰਡੀਆ 'ਚ ਫੇਲ ਨੇ, ਉਹ ਦਿੰਦੇ ਨੇ। ਮੈਂ ਆਪਣਾ ਬਿੱਲ ਲੈ ਲਿਆ, ਇਨਵੋਇਸ ਲੈ ਲਿਆ ਉਹਨਾਂ ਤੋਂ। ਅੱਛਾ, PUNJAB ਸਰਕਾਰ ਨੇ 144 ਗੱਡੀਆਂ ਖਰੀਦੀਆਂ, ਫੁੱਲ ਪੇਮੈਂਟ ਕੀਤੀ 37 ਲੱਖ ਦੀ। They could have taken 15 lakh discount. ਅਗਰ 15 ਲੱਖ ਡਿਸਕਾਊਂਟ ਲੈਂਦੇ ਤਾਂ 21 ਕਰੋੜ ਰੁਪਇਆ ਬਚਦਾ ਸੀ, ਲੇਕਿਨ ਪੂਰੇ ਪੈਸੇ ਦੇ ਕੇ ਉਹ ਪੈਸਾ ਵਾਪਸ ਘੁਮਾ ਕੇ ਕਿਕ ਬੈਕ ਵਿੱਚ ਕਮਿਸ਼ਨ ਚ ਲਿਆ। ਤੁਹਾਡਾ ਇੱਕ ਐਨਆਰਆਈ ਆ ਬਲਤੇਜ ਪੰਨੂ ਉਹ ਬਣਿਆ ਇਹਦਾ ਮੀਡੀਆ ਐਡਵਾਈਜ਼ਰ BHAGWANT MANN ਦਾ।
ਜੀ। ਬਿਲਕੁਲ, ਅੱਜ ਪ੍ਰੈਸ ਕਾਨਫਰੰਸ ਹੋ ਰਹੀ ਸੀ, ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਸੀ ਉਹ।
ਹੁਣ ਸੁਣੋ ਤੁਸੀਂ ਉਹਦੀ ਹਰਕਤ ਵੀ ਸੁਣੋ। ਉਹਦਾ ਇੱਕ ਅੱਗੇ ਕੋਈ ਨੇੜ ਦਾ ਸੱਜਣ ਹੈ, ਰਾਜ ਮੋਟਰਸ ਪਟਿਆਲਾ।
ਜਿੰਨੀਆਂ PUNJAB ਪੁਲਿਸ ਦੀਆਂ ਗੱਡੀਆਂ ਖਰੀਦੀਆਂ ਗਈਆਂ, ਸਕਾਰਪੀਓ ਕੀਆ ਕੰਪਨੀ ਦੀਆਂ ਔਰ ਥਾਰ ਦੀਆਂ ਜੀਪਾਂ, ਉਹ ਸਾਰੀਆਂ ਘੁੰਮੀਆਂ ਨੇ ਰਾਜ ਮੋਟਰਸ ਦੇ ਜ਼ਰੀਏ। ਔਰ ਉਹਦੇ ਚ ਇਨ ਬਿਨ ਟੋਯੋਟਾ ਹਾਈਲੈਕਸ ਵਾਂਗੂ ਜਿਹੜਾ ਪੇਮੈਂਟ ਫੁੱਲ ਕਰਦੇ, ਕਮਿਸ਼ਨ ਲੈਂਦੇ ਨਹੀਂ ਜੀ ਕਾਗਜ਼ ਤੇ, ਤੇ ਕਿਕ ਬੈਕ ਕਮਿਸ਼ਨ ਲੈ ਲੈਂਦੇ ਨੇ। ਸੋ you can imagine ਜਦੋਂ, ਔਰ ਮੈਂ ਬਿੱਲ ਪੇਸ਼ ਕਰਤੇ ਬਲੈਕ ਐਂਡ ਵਾਈਟ ਕਿ ਇੱਕ ਆਹ ਬਿੱਲ ਹੈ ਜਿਹੜਾ ਸਰਕਾਰ ਨੇ ਪੇਮੈਂਟ ਕੀਤੀ, ਡੀਜੀਪੀ ਦੇ ਨਾਮ ਤੇ ਬਿਲਿੰਗ ਹੁੰਦੀ ਸਾਰੀ ਪੁਲਿਸ ਦੀ। ਡੀਜੀਪੀ ਦੇ ਨਾਮ ਤੇ ਬਿੱਲ ਹੈਗਾ 37 ਲੱਖ ਰੁਪਏ ਦਾ। ਜਦੋਂ ਇੱਕ ਸਧਾਰਨ ਬੰਦਾ ਲੈਣ ਜਾਂਦਾ ਤਾਂ ਉਹਨੂੰ 10 ਲੱਖ ਰੁਪਏ ਡਿਸਕਾਊਂਟ ਦੇ ਕੇ 27 ਲੱਖ ਦਾ ਬਿੱਲ ਸਾਹਮਣੇ ਰੱਖੇ ਪੇਸ਼। ਅੱਛਾ, ਡੇਢ ਮਹੀਨਾ ਹੋ ਗਿਆ, ਇੱਕ ਬੰਦਾ ਨਹੀਂ ਬੋਲਿਆ PUNJAB ਸਰਕਾਰ ਚੋਂ। ਰੋਜ਼ ਤਿੰਨ ਤਿੰਨ ਵਾਰੀ ਮੀਡੀਆ ਦੇ ਸਾਹਮਣੇ ਆਉਂਦੇ, ਔਰ ਮੀਡੀਆ ਏਡਾ ਬਕਾਊ ਆ PUNJAB ਦਾ, ਕਿਸੇ ਨੇ ਸਵਾਲ ਨਹੀਂ ਪੁੱਛਿਆ ਮਾਈਕ ਰੱਖ ਕੇ ਕਿ ਬਲਤੇਜ ਪੰਨੂ, ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਹੋ, ਤੁਹਾਡੇ ਹਾਈਲੈਕਸ ਟੋਯੋਟਾ ਜਾਂ ਰਾਜ ਮੋਟਰਸ ਦਾ ਕੀ ਰੋਲ ਆ, ਜਾਂ BHAGWANT MANN ਨੂੰ ਜਾਂ ਹਰਪਾਲ ਚੀਮੇ ਨੂੰ? ਨੈਵਰ। ਇਹ ਤਾਂ ਸਾਡੇ ਹਾਲਾਤ ਪਹਿਲਾਂ ਮੀਡੀਆ ਦੇ ਜੀ, ਬਾਕੀ ਤਾਂ ਚਲੋ ਜਿਹੜਾ ਬੇੜਾ ਗਰਕ ਹੋਇਆ ਹੋਇਆ, ਸਾਡੇ ਮੇਨ ਸਟ੍ਰੀਮ ਮੀਡੀਆ ਦਾ ਵੀ ਬੇੜਾ ਗਰਕ ਹੋਇਆ ਜੀ।
ਜੀ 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 ਔਰ ਜਾਂਦੇ ਜਾਂਦੇ ਖਹਿਰਾ ਸਾਹਿਬ, ਸੰਖੇਪ ਦੇ ਵਿੱਚ ਸਾਨੂੰ ਦੱਸੋ ਕਿ ਯਤਨ ਕਰੋਗੇ ਕੁੰਵਰ ਵਿਜੇ ਪ੍ਰਤਾਪ ਨੂੰ ਕਾਂਗਰਸ ਜੁਆਇਨ ਕਰਾਉਣ ਦੇ ਲਈ?
ਦੇਖੋ, ਅੱਜ ਤਾਂ ਮੇਰੀ ਕੋਈ ਇਦਾਂ ਦੀ ਪੋਜੀਸ਼ਨ ਨਹੀਂ ਨਾ ਹੈਗੀ ਕਿ I cannot take responsibility. But I think ਕਿ ਅਗਰ ਕਾਂਗਰਸ ਪਾਰਟੀ ਚੰਗੇ ਬੰਦਿਆਂ ਨੂੰ, ਜਿਹੜੇ ਆਦਮੀਆਂ ਦਾ ਅਕਸ ਸਾਫ਼ ਆ, ਜਿਹੜੇ PUNJAB ਦੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਬੋਲਦੇ, ਅਗਰ ਉਹਨਾਂ ਨੂੰ ਪਾਰਟੀ ਲਵੇਗੀ ਤੇ ਪਾਰਟੀ ਦਾ ਫਾਇਦਾ ਹੋਣਾ, ਨੁਕਸਾਨ ਤਾਂ ਕੋਈ ਨਹੀਂ ਹੋਣਾ। ਔਰ ਲੈਟ the time ਕਮ, ਜਦੋਂ ਸਮਾਂ ਆਵੇਗਾ, ਕਿਉਂਕਿ ਹਲੇ ਤਾਂ ਉਹਨਾਂ ਦੀ ਉਹ ਜਿਹੜੀ ਮੈਂਬਰਸ਼ਿਪ ਆ ਉਹ ਆਮ ਆਦਮੀ ਪਾਰਟੀ ਵੱਲੋਂ ਆ। ਕੋਈ ਵੀ ਨਹੀਂ ਚਾਹੁੰਦਾ ਕਿ ਕਿਸੇ ਤਰੀਕੇ ਨਾਲ ਮੈਂ ਗਲਤ ਕੰਮ ਹੋ ਕੇ ਕੋਈ ਬਾਈ ਇਲੈਕਸ਼ਨ ਹੋ ਜਾਏ। Let the right time come, we will definitely try and do something good.
ਜੀ, ਜਾਂਦੇ ਜਾਂਦੇ ਇੱਕ ਥੋੜੀ ਜਿਹੀ ਝਾਤ ਹੋਰ ਪਾ ਦਿਓ ਕਿ ਸੰਗਰੂਰ ਤੋਂ ਤੁਸੀਂ 2024 ਦੀ ਇਲੈਕਸ਼ਨ ਲੜੀ ਤੇ ਦਲਵੀਰ ਗੋਲਡੀ ਹੋ ਗਏ ਸੀਗੇ ਨਾਰਾਜ਼, ਪਾਰਟੀ ਛੱਡ ਗਏ, ਆਮ ਆਦਮੀ ਪਾਰਟੀ ਚਲ ਗਏ, ਹੁਣ ਉਹਨਾਂ ਨੇ ਘਰ ਵਾਪਸੀ ਕੀਤੀ ਹੈ। ਤੁਹਾਨੂੰ ਸਵੀਕਾਰ ਹੈ ਇਹ ਚੀਜ਼?
ਨਹੀਂ, ਮੈਂ ਦੇਖੋ, ਮੈਂ ਇੰਨੇ ਛੋਟੇ ਦਿਲ ਦਾ ਬੰਦਾ ਨਹੀਂਗਾ ਜੀ ਕਿ ਮੈਂ ਕਿਸੇ ਨੂੰ ਕਹਾਂ ਕਿ ਤੂੰ ਵਾਪਸ ਨਹੀਂ ਆਉਣਾ, ਮੈਂ ਉਹਦਾ ਵਿਰੋਧ ਕਰਾਂ। ਮੈਂ ਬਿਲਕੁਲ ਵਿਰੋਧ ਨਹੀਂ ਕੀਤਾ, ਠੀਕ ਹੈ। ਪਰ ਇੱਕ ਗੱਲ ਸੀ ਕਿ ਜਿਸ ਢੰਗ ਨਾਲ ਪਾਰਟੀ ਇਲੈਕਸ਼ਨ ਦੇ ਦਰਮਿਆਨ ਛਡਾਈ ਗਈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ ਇੱਥੇ। ਔਰ ਇੱਕ ਹੋਰ ਫੈਕਟਰ ਸੀਗਾ ਕਿ ਸਾਡਾ ਇੱਕ ਸੀਨੀਅਰ ਮੈਨੂੰ ਭੇਜਤਾ ਸੰਗਰੂਰ ਵਿੱਚ ਪਾਰਟੀ ਨੇ, ਤੇ ਸਾਡਾ ਇੱਕ ਸੀਨੀਅਰ ਆਦਮੀ ਸੀ ਵਿਜੇਂਦਰ ਸਿੰਗਲਾ, ਉਹਨੂੰ ਸੰਗਰੂਰ ਤੋਂ ਚੱਕ ਕੇ ਅਨੰਦਪੁਰ ਸਾਹਿਬ ਦੀ ਟਿਕਟ ਦੇ ਦਿੱਤੀ। ਸੋ ਇੱਕ ਟੈਕਟੀਕਲ ਮਿਸਟੇਕ ਹੋਈ ਆ ਪਾਰਟੀ ਤੋਂ ਬਹੁਤ ਵੱਡੀ। ਸਮਝ ਗਏ ਨਾ ਤੁਸੀਂ? ਔਰ ਉਹਦੇ ਦਰਮਿਆਨ ਹੀ ਕੁਝ ਫੋਰਸਸ ਜਿਹੜੀਆਂ ਕਈ ਵਾਰੀ ਦਰਮਿਆਨ ਰਹਿ ਕੇ ਵੀ ਗਲਤ ਕੰਮ ਕਰਦੀਆਂ, ਉਹਨਾਂ ਨੇ ਗੋਲਡੀ ਨੂੰ, ਇਹ ਵੀ ਖਬਰਾਂ ਨੇ ਕਿ ਅੰਦਰ ਖਾਤੇ ਮਿਲ ਕੇ ਤੇ ਉਧਰ ਭੇਜਤਾ ਤੇ ਹੁਣ ਸਮੇਂ ਸਿਰ ਆਣ ਕੇ ਵਾਪਸ ਲੈ ਲਿਆ। ਸੋ ਕਈ ਵਾਰ ਪੋਲਿਟਿਕਸ ਜਿਹੜੀ ਆ, ਉਹ ਜੋ ਸਾਹਮਣੇ ਨਜ਼ਰ ਆਉਂਦਾ ਉਦਾਂ ਨਹੀਂ ਹੁੰਦੀ, ਇਹਦੇ ਤੋਂ ਵੱਧ ਅੰਦਰ ਡੂੰਘੀਆਂ ਗੱਲਾਂ ਹੁੰਦੀਆਂ। ਪਰ ਫਿਰ ਵੀ ਜੇ ਗੋਲਡੀ ਵਾਪਸ ਆਇਆ, ਉਹ ਕਹਿੰਦਾ ਕਿ ਮੇਰੇ ਤੋਂ ਗਲਤੀ ਹੋਈ ਆ, then I think we should have a large heart and say get over all these things.
ਅੱਛਾ, ਜੇਕਰ ਦਲਵੀਰ ਗੋਲਡੀ ਇਲੈਕਸ਼ਨ ਲੜਦੇ ਤਾਂ ਸਥਿਤੀ ਕੁਝ ਬਦਲ ਸਕਦੀ ਸੀ ਉੱਥੇ?
ਨਹੀਂ, ਉਹ ਸਥਿਤੀ ਦਾ ਇਦਾਂ ਹੁੰਦਾ ਨਾ, ਜਦੋਂ ਮਿਡਲ ਆਫ the election ਤੁਹਾਡੇ ਕੋਈ 9 ਹਲਕਿਆਂ ਦੇ ਵਿੱਚੋਂ ਇੱਕ ਆਦਮੀ ਛੱਡ ਜਵੇ, ਇੱਕ ਆਦਮੀ ਨੂੰ ਤੁਸੀਂ ਕਿਸੇ ਹੋਰ ਹਲਕੇ 'ਚ ਭੇਜ ਦਿਓ, ਤੇ ਉਹਦਾ ਡਿਮੋਰਲਾਈਜ਼ਿੰਗ ਇਫੈਕਟ ਤਾਂ ਪੈਂਦਾ ਨਾ ਜੀ ਪਾਰਟੀ ਤੋਂ ਚੱਲਦੀ ਇਲੈਕਸ਼ਨ ਦੇ ਵਿੱਚ।
ਜੀ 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 ਬਿਲਕੁਲ। ਖਹਿਰਾ ਸਾਹਿਬ, ਬਹੁਤ ਤੁਸੀਂ ਵਿਚਾਰਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਸਾਡੇ ਦਰਸ਼ਕਾਂ ਦੇ ਨਾਲ, ਔਰ ਦਰਸ਼ਕਾਂ ਦਾ ਵੀ ਧੰਨਵਾਦ, ਕਿਉਂਕਿ PUNJAB ਦੀ ਅਕਸਰ ਅਸੀਂ ਗੱਲ ਕਰਨੀ ਹੈਗੀ ਹੈ, ਚਾਹੇ ਉਹ ਲੀਡਰ ਨੇ ਚਾਹੇ ਪੱਤਰਕਾਰ ਨੇ, ਆਓ ਰਲ ਮਿਲ ਕੇ PUNJAB ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਔਰ ਜਿਸ ਤਰੀਕੇ ਦੇ ਨਾਲ ਜਿੱਥੇ ਵੀ ਕ੍ਰਿਟਿਸਿਜ਼ਮ ਹੁੰਦਾ ਹੈ ਉਹਨੂੰ ਸਹੀ ਭਾਸ਼ਾ ਦੇ ਵਿੱਚ, ਜੇਕਰ ਤੁਸੀਂ ਵੀ ਕਿਸੇ ਨੇ ਟਿੱਪਣੀ ਕਰਨੀ ਹੈ ਤਾਂ ਸਹੀ ਸ਼ੁੱਧ ਭਾਸ਼ਾ ਦੇ ਵਿੱਚ ਸਾਡੇ ਤੱਕ ਟਿੱਪਣੀ ਪਹੁੰਚਾਓ, ਅਸੀਂ ਉਸ ਤੇ ਵੀ ਵਿਚਾਰ ਜ਼ਰੂਰ ਕਰਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣ ਦੀ। ਖਹਿਰਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ, ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ, ਸ਼ੁਕਰੀਆ।
ਆਮ ਗ੍ਰੇਟਫੁਲ ਜੀ, ਸ਼ੁਕਰੀਆ।